ਦੋ ਸੌ ਸਾਲ ਤੱਕ ਤੁਹਾਡੇ ਘਰ ਦੀਆਂ ਛੱਤਾਂ ਦੇ ਵਿੱਚ ਸਲਾਬ ਨਹੀਂ ਆਊਗੀ, ਨਾ ਛੱਤਾਂ ਚੋਣਗੀਆਂ, ਚਾਹੇ ਇੱਕ ਮਹੀਨਾ ਲਗਾਤਾਰ ਬਾਰਿਸ਼ ਹੋਈ ਜਾਵੇ। ਦੁਨੀਆ ਦਾ ਸਭ ਤੋਂ ਜ਼ਬਰਦਸਤ ਦੇਸੀ ਕੈਮੀਕਲ ਦੇਸੀ ਜੁਗਾੜ ਨਾਲ ਤਿਆਰ ਕਰਾਂਗੇ। ਆਹ ਦੇਖ ਲਓ ਤੁਸੀਂ, ਟਾਈਲਾਂ ਲੱਗੀ ਹੋਈ ਛੱਤ ਹੈ, ਪੱਕੀ ਛੱਤ ਹੈ, ਪਰ ਫਿਰ ਵੀ ਇਹ ਛੱਤ ਦੇ ਵਿੱਚ ਸਲਾਬ ਆ ਗਈ ਜੀ ਤੇ ਚੌਣ ਵੀ ਲੱਗ ਗਈ। ਕਿਉਂਕਿ ਹੁੰਦਾ ਕੀ, ਇਹ ਟਾਈਲਾਂ ਦੇ ਫਰਸ਼ ਦੇ ਵਿੱਚ ਬਰੀਕ ਬਰੀਕ ਸੁਰਾਖ ਨਿਕਲ ਜਾਂਦੇ ਨੇ ਲੰਬਾ ਸਮਾਂ ਪੈ ਕੇ। ਉਹਨੂੰ ਬੰਦ ਕਰਨ ਵਾਸਤੇ ਦੋ ਲੀਟਰ ਤਾਂ ਆਪਾਂ ਨੂੰ ਤਾਰਪੀਨ ਦਾ ਤੇਲ ਚਾਹੀਦਾ, ਇੱਕ ਲੀਟਰ ਆਪਾਂ ਨੂੰ ਬਲੈਕ ਰੰਗ ਚਾਹੀਦਾ, ਇਸ ਤੋਂ ਬਾਅਦ ਇੱਕ ਕਿਲੋ ਆਪਾਂ ਨੂੰ ਚਾਹੀਦਾ ਜੀ ਸੀਮੈਂਟ, ਜਿਹੜਾ ਆਪਾਂ ਪਲਾਸਟਰ ਦੇ ਵਿੱਚ ਜਾਂ ਛੱਤ ਨੂੰ ਬਣਾਉਣ ਵੇਲੇ ਪਾਉਨੇ ਹੁੰਦੇ ਆ। ਇਹ ਤਿੰਨੇ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਘੋਲ ਲਾਂਗੇ। ਘੋਲਣ ਤੋਂ ਬਾਅਦ ਜਿਵੇਂ ਆਪਾਂ ਕਿਸੇ ਲੋਹੇ ਦੀ ਚੀਜ਼ ਤੇ, ਕਿਸੇ ਗੇਟ ਦੇ ਪੇਂਟ ਕਰਦੇ ਹੁੰਦੇ ਆ, ਇਸ ਤਰੀਕੇ ਨਾਲ ਉੱਪਰਲੇ ਪਾਸੋਂ ਚੰਗੇ ਤਰੀਕੇ ਨਾਲ ਸਾਰੀ ਛੱਤ ਨੂੰ ਆਪਾਂ ਪੇਂਟ ਕਰਾਂਗੇ। ਛੱਤ ਦੇ ਫਰਸ਼ ਦੇ ਵਿੱਚ ਜਿਹੜਾ ਟਾਈਲਾਂ ਦਾ ਫਰਸ਼ ਲਾਇਆ, ਜਿਹੜੇ ਬਰੀਕ ਬਰੀਕ ਸੁਰਾਖ ਨੇ, ਜਦੋਂ ਲਗਾਤਾਰ ਬਾਰਿਸ਼ ਪੈਂਦੀ ਹੈ ਉਹ ਪਾਣੀ ਰਸ ਰਸ ਕੇ ਸਲਾਬ ਬਿਠਾ ਦਿੰਦਾ। ਉਹ ਸੁਰਾਖਾਂ ਨੂੰ ਆ ਜਿਹੜਾ ਆਪਣਾ ਰੰਗ ਹੈ ਇਹ ਬਿਲਕੁਲ ਬੰਦ ਕਰ ਦੂਗਾ। ਇਸ ਤੋਂ ਉੱਤੇ ਕੋਈ ਟ੍ਰਿਕ ਨਹੀਂ, ਇਹ ਤੁਸੀਂ ਕੰਮ ਕਰ ਲਓ, ਵੀਡੀਓ ਅੱਗੇ ਸ਼ੇਅਰ ਕਰ ਦਿਓ, ਸਲਾਬ ਨਹੀਂ ਆਊਗੀ ਛੱਤ ਦੇ ਵਿੱਚ ਤੁਹਾਡੇ।